ਲੈਂਡ ਪੂਲਿੰਗ ਪਾਲਿਸੀ ਤੇ ਨਿਰੰਤਰ ਅਸੀਂ ਧਰਨੇ ਕਰ ਰਹੇ ਹਾਂ, ਪ੍ਰਦਰਸ਼ਨ ਕਰ ਰਹੇ ਹਾਂ ਔਰ ਕਾਂਗਰਸ ਪਾਰਟੀ ਨੇ ਤਹੱਈਆ ਕੀਤਾ ਹੈ ਕਿ ਆਮ ਆਦਮੀ ਪਾਰਟੀ ਦੀ ਸਕੀਮ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ, ਇਹ ਕਿਸਾਨ ਵਿਰੋਧੀ ਪਾਲਿਸੀ ਹੈਗੀ ਹੈ, ਸਕੀਮ ਹੈਗੀ ਹੈ। ਇਹਦੀ ਮੁਖਾਲਫਤ ਜਾਂ ਇਹਦੀ ਲੜਾਈ ਪੰਜਾਬ ਦੀ ਕਾਂਗਰਸ ਆਉਣ ਵਾਲੇ ਦਿਨਾਂ 'ਚ ਲੜਦੀ ਰਹੇਗੀ ਔਰ ਅਸੀਂ ਕਿਸਾਨ ਦੇ ਨਾਲ ਖੜੇ ਰਵਾਂਗੇ ਔਰ ਬਿਲਕੁਲ ਕਿਸਾਨ ਦੀ ਜ਼ਮੀਨ ਕਿਸਾਨ ਦੀ ਮਰਜ਼ੀ ਤੋਂ ਬਿਨਾਂ ਨਹੀਂ ਲੈਣ ਦਿਆਂਗੇ। ਲੇਕਿਨ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਹਾਂ ਕਿ ਆਦਰਨੀਯ ਮੁੱਖ ਮੰਤਰੀ ਸਾਹਿਬ ਨੇ ਇਸ ਸਕੀਮ ਨੂੰ ਜਿਵੇਂ ਕਿਸਾਨਾਂ ਦਾ ਦਿਲ ਬਹਿਲਾਉਣ ਵਾਸਤੇ, ਜਿਵੇਂ ਅੱਜ ਕੱਲ੍ਹ ਮਸ਼ਹੂਰੀਆਂ ਕੱਢੀਆਂ ਜਾਂਦੀਆਂ ਕਿ ਇੱਕ ਨਾਲ ਇੱਕ ਫ੍ਰੀ, ਇਹਦੇ ਤੇ ਪੰਜਾਹ ਪਰਸੈਂਟ ਡਿਸਕਾਊਂਟ, ਉਸੇ ਤਰ੍ਹਾਂ ਦਾ ਲਾਲਚ ਪੰਜਾਬ ਦੇ ਕਿਸਾਨਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਕਿਹਾ ਇਹ ਪਾਲਿਸੀ ਬੜੀ ਵਧੀਆ ਹੈ, ਇਹ ਤੁਹਾਨੂੰ ਫਾਇਦਾ ਪਹੁੰਚਾਏਗੀ, ਤੁਹਾਡੇ ਪਲਾਟ ਕਈ ਗੁਣਾ ਹੋ ਜਾਣਗੇ, ਕਿੰਨੇ ਦੇ ਹੋ ਜਾਣਗੇ। ਸੋ ਮੈਂ ਮਾਨ ਸਾਹਿਬ ਨੂੰ ਇਹ ਦੱਸਣਾ ਚਾਹੁੰਦਾ ਹਾਂ, ਪਹਿਲਾਂ ਤਾਂ ਤੁਸੀਂ ਉਹਦਾ ਜਿਹੜਾ ਪਲਾਟ ਹੈ, ਕਿਉਂਕਿ ਤੁਸੀਂ ਹਜ਼ਾਰ ਗਜ ਹੀ ਦੇ ਰਹੇ ਹੋ ਉਹਨਾਂ ਨੂੰ, ਤੇ ਜਦ ਕਿ ਉਹਦਾ ਇੱਕ ਕਿੱਲਾ ਲੈ ਰਹੇ ਹੋ ਤੇ ਦੇ ਰਹੇ ਹੋ ਹਜ਼ਾਰ ਗਜ, ਫਿਰ ਕਮਰਸ਼ੀਅਲ ਪਲਾਟ ਦੀ ਕੀਮਤ ਬਾਰੇ ਦੱਸਿਆ ਤੁਸੀਂ। ਕਿਉਂ ਨਾ ਕਿਸਾਨ ਆਪਣੇ ਕੋਲੇ ਇੱਕ ਕਿੱਲਾ ਹੀ ਰੱਖੇ, ਤਾਂ ਜਦੋਂ ਨੂੰ ਕੀਮਤ ਵਧੇਗੀ ਉਹ ਕਿਸਾਨ ਦਾ ਕਿੱਲਾ ਹੀ ਉਹਨੂੰ ਲਾਹਾ ਦੇਵੇ, ਫਾਇਦਾ ਦੇਵੇ। ਸੋ ਆਦਰਨੀਯ ਮੁੱਖ ਮੰਤਰੀ ਸਾਹਿਬ, ਤੁਸੀਂ ਪੱਚੀ ਪਰਸੈਂਟ ਹੀ ਦੇ ਰਹੇ ਹੋ ਪਹਿਲਾਂ ਹੀ। ਅੱਠ ਕਨਾਲਾਂ ਦਾ ਕਿੱਲਾ ਹੁੰਦਾ, ਉਹਦੇ ਵਿੱਚੋਂ ਤੁਸੀਂ ਹਜ਼ਾਰ ਗਜ਼ ਦਾ ਕੇਵਲ ਪਲਾਟ ਤੁਸੀਂ ਰੈਜ਼ੀਡੈਂਸ਼ੀਅਲ ਦੇ ਰਹੇ ਹੋ ਤੇ ਦੋ ਸੌ ਗਜ਼ ਤੁਸੀਂ ਕਮਰਸ਼ੀਅਲ ਦੇ ਰਹੇ ਹੋ। ਹੋ ਸਕਦਾ ਹੈ ਕਿ ਕਿਸਾਨ ਦਾ ਕਿੱਲਾ ਜਿਹੜਾ ਉਹ ਸੜਕ ਤੇ ਹੋਵੇ, ਉਹ ਸਾਰੇ ਦਾ ਸਾਰਾ ਆਉਣ ਵਾਲੇ ਸਮੇਂ 'ਚ ਹੀ ਕਮਰਸ਼ੀਅਲ ਹੋ ਜਾਏ। ਫਿਰ ਤੁਸੀਂ ਇਹ ਲਾਲਚ ਦੇ ਰਹੇ ਹੋ ਕਿ ਜਿੰਨਾ ਚਿਰ ਇਹ ਸਕੀਮ ਲਾਗੂ ਨਹੀਂ, ਕਿਸਾਨ ਆਪਣੀ ਖੇਤੀ ਕਰੇਗਾ ਤੇ ਨਾਲ ਕਿਸਾਨ ਨੂੰ ਪੰਜਾਹ ਹਜ਼ਾਰ ਰੁਪਇਆ ਵੀ ਦਿੱਤਾ ਜਾਏਗਾ। ਇਹ ਲਾਲਚ ਹੈ, ਜਿਵੇਂ ਕਿ ਫਲਾਣੇ ਏਸੀ ਨਾਲ ਫਲਾਨੀ ਚੀਜ਼ ਫ੍ਰੀ। ਜਿਸ ਕੰਪਨੀ ਚੱਲ ਨਾ ਰਹੀ ਹੋਵੇ, ਉਸ ਕੰਪਨੀ ਨੂੰ ਚਲਾਉਣ ਵਾਸਤੇ ਜਿਹੜੇ ਉਹਨਾਂ ਦੇ ਵੱਡੇ ਵੱਡੇ ਆਫੀਸਰਸ ਹੁੰਦੇ ਨੇ, ਉਹ ਸਕੀਮਸ ਬਣਾਉਂਦੇ ਨੇ, ਐਡਵਰਟਾਈਜ਼ਮੈਂਟ ਸਕੀਮਸ, ਕਿ ਇਹਦੇ ਨਾਲ ਆਹ ਚੀਜ਼ ਫ੍ਰੀ ਹੈ। ਉਦਾਂ ਦਾ ਤੁਸੀਂ ਕੰਮ ਕਰ ਰਹੇ ਹੋ, ਪਹਿਲਾਂ ਕਦੇ ਨਹੀਂ ਹੋਇਆ। ਫਿਰ ਤੁਸੀਂ ਇਹ ਕਹਿ ਰਹੇ ਹੋ ਕਿ ਜਿੱਦਣ ਡਿਵੈਲਪਮੈਂਟ ਸ਼ੁਰੂ ਹੋ ਜਾਏਗੀ, ਅਸੀਂ ਕਿਸਾਨ ਨੂੰ ਲੱਖ ਰੁਪਇਆ ਦੇਵਾਂਗੇ, ਤੇ ਜਿੰਨਾ ਚਿਰ ਉਹਨੂੰ ਪੋਜੀਸ਼ਨ ਨਹੀਂ ਮਿਲ ਜਾਂਦਾ। ਹਜੇ ਤਾਂ ਡੇਢ ਸਾਲ ਤੁਹਾਡੀ ਸਰਕਾਰ ਦਾ ਜਨਾਬ, ਕਿਹੜਾ ਰਾਜਾ ਆਊਗਾ, ਕਿਹਦੀ ਪ੍ਰਜਾ ਹੋਏਗੀ, ਕੌਣ ਲੱਖ ਰੁਪਇਆ ਦੇਗਾ, ਕੌਣ ਪੰਜਾਹ ਹਜ਼ਾਰ ਦੇਗਾ। ਸਰਕਾਰ ਨਾ ਵੀ ਦੇਵੇ, ਇਸ ਗੱਲ ਦਾ ਕੋਈ ਐਫੀਡੇਵਿਟ ਹੈ? ਸਰਕਾਰ ਕਹਿ ਰਹੀ ਕਿ ਸਰਕਾਰ ਦੇ ਖਜ਼ਾਨੇ 'ਚ ਪੈਸੇ ਨਹੀਂ ਹੈ, ਤੁਹਾਡੇ ਪੈਸੇ ਚੱਲ ਰਹੇ ਨੇ। ਸਰਕਾਰ ਮੁਆਵਜ਼ਾ ਤਾਂ ਦੇ ਨਹੀਂ ਸਕਦੀ, ਸਰਕਾਰ ਜ਼ਮੀਨ ਅਕਵਾਇਰ ਕਰਕੇ ਤਾਂ ਪੈਸੇ ਦੇ ਨਹੀਂ ਸਕਦੇ। ਲੈਂਡ ਪੂਲਿੰਗ ਪਾਲਿਸੀ ਚ ਇਸ ਕਰਕੇ ਆਏ ਹੋ ਕਿ ਸਰਕਾਰ ਦਾ ਪੈਸਾ ਨਾ ਲੱਗੇ ਤੇ ਲੈਂਡ ਪੂਲਿੰਗ ਪਾਲਿਸੀ ਦੇ ਰਾਹੀਂ ਅਸੀਂ ਖਜ਼ਾਨਾ ਵੀ ਭਰ ਲਈਏ ਤੇ ਸਭ ਕੁਝ ਕੰਮ ਗੋਲਮਾਲ ਕਰ ਲਈਏ। ਸੋ ਕਹਿਣ ਦਾ ਮਤਲਬ ਹੈ, ਅਕਵਾਇਰ ਤਾਂ ਤੁਸੀਂ ਕਰ ਨਹੀਂ ਸਕਦੇ, ਉਹਦੇ ਪੈਸੇ ਤਾਂ ਦਿੱਤੇ ਨਹੀਂ ਜਾਂਦੇ। ਇਹੋ ਜਿਹੀਆਂ ਸਕੀਮਾਂ ਤੁਸੀਂ ਕਿਸਾਨ ਨੂੰ ਦੇ ਰਹੇ, ਫਿਰ ਤੁਸੀਂ ਡਰਾ ਵੀ ਰਹੇ ਹੋ ਕਿ ਉਸ ਤੋਂ ਬਾਅਦ ਜਿਹੜੇ ਕਿਸਾਨ ਨੇ ਜ਼ਮੀਨ ਨਾ ਦਿੱਤੀ, ਉਸ ਕਿਸਾਨ ਨੂੰ ਦੁਬਾਰੇ ਉਹਦਾ ਸੀਐਲਯੂ ਨਹੀਂ ਹੋਏਗਾ। ਤੁਹਾਨੂੰ ਕੀ ਪਤਾ ਨਹੀਂ ਹੋਏਗਾ? ਅਗਲੀ ਵਾਰੀ ਤੁਸੀਂ ਰਹੋਗੇ ਤਾਂ ਨਹੀਂ ਹੋਏਗਾ। ਕੋਈ ਵੀ ਨਵੀਂ ਸਰਕਾਰ ਆਏਗੀ, ਜੇ ਕਾਂਗਰਸ ਆਈ ਤਾਂ ਉਹਨਾਂ ਦਾ ਸੀਐਲਯੂ ਹੋਏਗਾ। ਕਿਉਂ ਨਹੀਂ ਹੋਏਗਾ? ਕਿਉਂਕਿ ਸਰਕਾਰ ਤੁਹਾਡਾ ਜਿਹੜਾ ਕਾਨੂੰਨ ਹੈ ਗਲਤ ਬਣਾਇਆ ਹੋਇਆ, ਉਹਦੇ ਵਿੱਚ ਪਰਿਵਰਤਨ ਲੈ ਕੇ ਆਏਗੀ ਤੇ ਉਹਨੂੰ ਬਦਲੇਗੀ। ਸੋ ਇਹ ਸਾਰੀਆਂ ਜਿਹੜੀਆਂ ਤੁਸੀਂ ਦਿਲ ਬਹਿਲਾਉਣ ਵਾਲੀਆਂ ਗੱਲਾਂ ਦੱਸ ਰਹੇ ਹੋ, ਇਹ ਸਭ ਝੂਠੀਆਂ ਨੇ, ਕਿਉਂਕਿ ਜਿਹੜਾ ਕਿੱਲਾ ਅਸੀਂ ਕਹਿੰਦੇ ਹਾਂ ਕਿ ਜਿਹੜਾ ਪਿੰਡਾਂ ਦੇ ਵਿੱਚ ਰੂਰਲ ਹੈ ਜਿਹੜੀ, ਜੇ ਬੰਦੇ ਦਾ ਕਰੋੜ ਰੁਪਏ ਦਾ ਕਿੱਲਾ ਹੈ ਤਾਂ ਉਹਦਾ ਬਣਦਾ ਹੀ ਤਿੰਨ ਕਰੋੜ ਰੁਪਏ ਹੈ, ਕਿਉਂਕਿ ਜਿਹੜਾ ਲੈਂਡ ਐਕੁਜੀਸ਼ਨ ਬਿੱਲ ਆਇਆ ਸੀਗਾ ਦੋ ਹਜ਼ਾਰ ਤੇਰਾਂ ਦੇ ਵਿੱਚ, ਉਹਦੇ ਚ ਸਿੱਧਾ ਸਿੱਧਾ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੇ, ਯੂਪੀਏ ਦੀ ਸਰਕਾਰ ਨੇ, ਰਾਹੁਲ ਗਾਂਧੀ ਜੀ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਕਿਸਾਨ ਨੂੰ ਤਿੰਨ ਗੁਣਾ ਪੈਸੇ ਦੇਣੇ ਪੈਣਗੇ, ਅੱਸੀ ਪਰਸੈਂਟ ਪਿੰਡ ਦੇ ਲੋਕਾਂ ਦੀ ਸਹਿਮਤੀ ਲੈਣੀ ਪਏਗੀ, ਤੇ ਜੇ ਸਰਕਾਰ ਉਹ ਕੰਮ ਪੂਰਾ ਨਹੀਂ ਕਰਦੀ ਜਿਹਦੇ ਵਾਸਤੇ ਜ਼ਮੀਨ ਅਕਵਾਇਰ ਕੀਤੀ ਹੈ, ਤਾਂ ਸਰਕਾਰ ਨੂੰ ਪੰਜਾਂ ਸਾਲਾਂ ਬਾਅਦ ਜ਼ਮੀਨ ਕਿਸਾਨ ਨੂੰ ਵਾਪਸ ਦੇਣੀ ਪਏਗੀ। ਸੋ ਕਹਿਣ ਦਾ ਮਤਲਬ ਇਹ ਲੋਕਾਂ ਨੂੰ ਤੁਸੀਂ ਆਲਰੇਡੀ ਤਿੰਨ ਕਰੋੜ, ਉਹਦੇ ਚੋਂ ਤੁਸੀਂ ਕਹਿ ਰਹੇ ਹੋ ਹਜ਼ਾਰ ਗਜ ਲੈ ਲਓ, ਤਿੰਨ ਕਰੋੜ ਦਾ ਤਾਂ ਕਿੱਲਾ ਅੱਜ ਹੀ ਹੋ ਗਿਆ। ਉਦਾਹਰਨ ਦੇ ਤੌਰ ਤੇ ਜੇ ਕਰੋੜ ਦਾ ਕਿੱਲਾ ਹੈ, ਤਿੰਨ ਗੁਣਾ ਪੈਸੇ ਦੇਣੇ ਪੈਣੇ ਹੈ, ਤੇ ਤੁਸੀਂ ਉਹਨੂੰ ਹਜ਼ਾਰ ਗਜ ਦੇ ਰਹੇ ਹੋ, ਪੱਚੀ ਪਰਸੈਂਟ ਹੀ ਦੇ ਰਹੇ ਹੋ ਅੱਜ ਤਾਂ। ਸੋ ਕਹਿਣ ਦਾ ਮਤਲਬ ਲੋਕਾਂ ਨੂੰ ਬੇਵਕੂਫ ਨਾ ਬਣਾਓ। ਜੇ ਐਕਵਾਇਰ ਕਰਦੇ ਫਿਰ ਵੀ ਵਿਚਾਰ ਕਰ ਸਕਦੇ ਸੀ ਵੀ ਸਾਰਾ ਕਿੱਲਾ ਲੈ ਲਿਆ, ਅਗਲਾ ਕਿਸਾਨ ਜਾ ਕੇ ਕਿਤੇ ਹੋਰ ਜ਼ਮੀਨ ਲਏਗਾ, ਉਹਦੀ ਜ਼ਮੀਨ ਹੋਰ ਅੱਗੇ ਮਹਿੰਗੀ ਹੋਏਗੀ। ਸੋ ਜੇ ਪੰਜਾਂ ਸਾਲਾਂ ਨੂੰ, ਸੱਤਾਂ ਸਾਲਾਂ ਨੂੰ ਤੁਸੀਂ ਇਹ ਪ੍ਰੋਜੈਕਟ ਪੂਰਾ ਕਰੋਗੇ, ਪਤਾ ਨਹੀਂ ਇਹ ਹੋਏਗਾ ਵੀ ਕਿ ਨਹੀਂ ਹੋਏਗਾ ਪੂਰਾ, ਅਗਲੀ ਸਰਕਾਰ ਕਿਵੇਂ ਕਰੇਗੀ। ਫਿਰ ਡਿਮਾਂਡ ਤਾਂ ਕਿਸੇ ਦੀ ਹੈ ਨਹੀਂ, ਨਾ ਤਾਂ ਤੁਸੀਂ ਸਰਵੇ ਕਰਾਇਆ ਕੋਈ ਕਿ ਕੋਈ ਇਹਦੀ ਡਿਮਾਂਡ ਹੈਗੀ ਹੈ, ਨਹੀਂ, ਕਿਸੇ ਨੇ ਡਿਮਾਂਡ ਨਹੀਂ ਵੀ। ਤੁਸੀਂ ਪੰਜਾਹ ਹਜ਼ਾਰ ਏਕੜ ਅਕਵਾਇਰ ਕਰਨ ਦੀ ਸਕੀਮ ਬਣਾ ਲਈ, ਪੱਚੀ ਹਜ਼ਾਰ ਕੱਲਾ ਲੁਧਿਆਣੇ ਦਾ ਕਰ ਰਹੇ ਹੋ। ਹੋਰ ਜਿਹੜੀ ਲੈਂਡ ਐਕੁਜੀਸ਼ਨਸ ਹੋਈਆਂ ਸਨ, ਹਜੇ ਤੱਕ ਮੋਹਾਲੀ ਦੇ ਅੰਦਰ ਲੈਂਡ ਪੂਲਿੰਗ ਦੇ ਰਾਹੀਂ ਜਿਹੜਾ ਲੋਕਾਂ ਦੀਆਂ ਜ਼ਮੀਨਾਂ ਲਈਆਂ ਸੀ, ਉਹਨਾਂ ਨੂੰ ਪੋਜੈਸ਼ਨ ਨਹੀਂ ਮਿਲੇ ਭਾਈ ਸਾਹਿਬ। ਉਹ ਲੈਟਰ ਆਫ ਕੰਸੈਂਟ ਤੇ ਕੰਟੈਂਟ ਉਹੀ ਲਈ ਫਿਰਦੇ ਹੈ। ਸੋ ਮੇਰੀ ਇਹ ਬੇਨਤੀ ਹੈ ਕਿ ਲੈਂਡ ਪੂਲਿੰਗ ਪਾਲਿਸੀ ਦੇ ਬਾਰੇ ਆਪਣੀਆਂ ਸਕੀਮਾਂ, ਫੇਲ ਸਕੀਮਾਂ ਦੇਣੀਆਂ ਬੰਦ ਕਰੋ।
ਇਹ ਤੁਹਾਡੀਆਂ ਫੇਲ ਸਕੀਮਾਂ 'ਚ ਕੋਈ ਆਉਣ ਵਾਲਾ ਨਹੀਂ ਔਰ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ। ਆਉਣ ਵਾਲੇ ਦਿਨਾਂ 'ਚ ਮੈਂ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਡੇਟ ਤੁਹਾਨੂੰ ਨਿਸ਼ਚਿਤ ਕਰਕੇ ਦੱਸ ਦਿੱਤੀ ਜਾਵੇਗੀ ਜਲਦੀ। ਟਰੈਕਟਰਾਂ ਦੇ ਨਾਲ ਡੀਸੀ ਦਫ਼ਤਰਾਂ ਦਾ ਘਿਰਾਓ ਕਰਨ ਦੀ ਤਿਆਰੀ ਕਰੋ। ਜਲਦੀ ਤੁਹਾਨੂੰ ਇਹਦੇ ਬਾਰੇ ਤਰੀਕ ਫਾਈਨਲ ਕਰਕੇ ਇੱਕ ਅੱਧੇ ਦਿਨ ਚ ਦੱਸ ਦਿੱਤੀ ਜਾਏਗੀ। ਔਰ ਜਿੱਥੇ ਜਿੱਥੇ ਲੈਂਡ ਐਕਵਾਇਰ ਹੋ ਰਹੀ ਹੈ, ਉੱਥੇ ਉੱਥੇ ਕਾਂਗਰਸ ਪਾਰਟੀ ਪ੍ਰਦਰਸ਼ਨ ਕਰਕੇ ਲੜਾਈ ਲੜੇਗੀ, ਕਿਸਾਨ ਦੀ ਜ਼ਮੀਨ ਜਾਣ ਨਹੀਂ ਦਿੱਤੀ ਜਾਏਗੀ। ਸੋ ਮੇਰੀ ਇਹ ਤੁਹਾਨੂੰ ਬੇਨਤੀ ਹੈ, ਆਪਣੀ ਇਸ ਸਕੀਮ ਨੂੰ, ਆਪਣੀ ਇਸ ਬੋਗਸ ਸਕੀਮ ਨੂੰ ਆਦਰਨੀय ਮਾਨ ਸਾਹਿਬ ਬੰਦ ਕਰਕੇ ਇਹਨੂੰ ਇਹਦੇ ਤੇ ਵਿਚਾਰੋ ਤੇ ਰੋਲ ਬੈਕ, ਯਾਨੀ ਕਿ ਪਿੱਛੇ ਹਟ ਜਾਓ ਤੇ ਕਹੋ ਕਿ ਅਸੀਂ ਗਲਤ ਸਕੀਮ ਲਾਗੂ ਕਰਨ ਲੱਗੇ ਸੀ, ਸਾਡੀਆਂ ਅੱਖਾਂ ਖੁੱਲ ਗਈਆਂ, ਸੋ ਹੁਣ ਇਹ ਸਕੀਮ ਬੰਦ ਕਰ ਦਿੱਤੀ ਗਈ। ਪੰਜਾਬ ਨੂੰ ਮਾਰੋ ਨਾ। ਪੰਜਾਬ ਖੇਤੀਬਾੜੀ ਸੂਬਾ ਹੈ, ਖੇਤੀ ਪ੍ਰਧਾਨ ਸੂਬਾ ਹੈ। ਅੱਸੀ ਹਜ਼ਾਰ ਕਰੋੜ ਰੁਪਇਆ ਸੈਂਟਰਲ ਪੂਲ ਚੋਂ ਪੰਜਾਬ ਚ ਆ ਜਾਂਦਾ, ਜਿਹਦੇ ਨਾਲ ਪੰਜਾਬ ਦੀ ਇਕਨੋਮੀ ਚੱਲਦੀ ਹੈ। ਜੇ ਖੇਤੀ ਪ੍ਰਧਾਨ ਸੂਬਾ ਨਹੀਂ ਰਹੇਗਾ, ਪੰਜਾਬ ਦੀ ਇਕਨੋਮੀ ਮਰ ਜਾਏਗੀ, ਪੰਜਾਬ ਦਾ ਵਪਾਰ ਡੁੱਬ ਜਾਏਗਾ। ਜਦੋਂ ਅੱਸੀ ਕਰੋੜ ਰੁਪਇਆ ਬਾਜ਼ਾਰਾਂ ਚ ਆਉਂਦਾ ਹੈ ਤਾਂ ਹਰ ਘਰ ਤੇ ਹਰ ਬਾਜ਼ਾਰ ਦੇ ਵਿੱਚ ਰੌਣਕਾਂ ਲੱਗਦੀਆਂ। ਤੁਹਾਡੇ ਆਪਣੇ ਤਰਕ ਹੈ ਮਹਾਰਾਜ, ਤੁਸੀਂ ਕਹਿ ਰਹੇ ਹੋ ਤੁਸੀਂ ਕਹਿ ਰਹੇ ਹੋ ਅਸੀਂ ਜ਼ਮੀਨ ਘੱਟ ਦੀ ਗੱਲ ਕਰ ਰਹੇ ਹੋ, ਤੁਸੀਂ ਕਹਿ ਰਹੇ ਹੋ ਬਈ ਪ੍ਰੋਡਕਸ਼ਨ ਵੱਧ ਗਈ ਹੈ ਝੋਨੇ ਤੇ ਕਣਕ ਦੀ। ਲੋਕਾਂ ਨੂੰ ਕਿਉਂ ਬੇਵਕੂਫ ਬਣਾ ਰਹੇ ਹੋ? ਇਹ ਤਾਂ ਦੱਸੋ ਵੀ ਕਿਵੇਂ ਵਧੀ ਝੋਨੇ ਤੇ ਕਣਕ ਦੀ ਪ੍ਰੋਡਕਸ਼ਨ, ਕਿਵੇਂ ਆਇਆ ਜ਼ਿਆਦਾ ਮਾਤਰਾ ਚੋਰੀ ਵੱਧ ਜਾਂਦਾ? ਉਹਦਾ ਕਾਰਨ ਇਹ ਹੈ, ਤੁਸੀਂ ਇਹ ਨਹੀਂ ਦੱਸਿਆ ਕਿ ਨਰਮਾ ਲੱਗਣਾ ਬੰਦ ਹੋ ਗਿਆ, ਹੁਣ ਨਰਮੇ ਵਾਲੀ ਵੀ ਜ਼ਮੀਨ ਝੋਨੇ ਤੇ ਕਣਕ ਦੇ ਵਿੱਚ ਲੋਕ ਇਸਤੇਮਾਲ ਕਰਨ ਲੱਗ ਪਏ। ਤੁਸੀਂ ਇਹ ਨਹੀਂ ਦੱਸਿਆ ਕਿ ਗੰਨਾ ਘੱਟ ਲਾਉਣਾ ਲੋਕਾਂ ਨੇ ਬੰਦ ਕਰਤਾ, ਇਸ ਕਰਕੇ ਜਿਹੜਾ ਗੰਨੇ ਲਾਉਂਦੇ ਸੀ ਹੁਣ ਲੋਕ ਉਹ ਵੀ ਕਣਕ ਝੋਨੇ ਤੇ ਸ਼ਿਫਟ ਹੋ ਗਏ, ਇਸ ਕਰਕੇ ਪੈਦਾਵਾਰ ਵੱਧ ਗਈ ਹੈ। ਅੱਛਾ, ਪੱਚੀ ਪੱਚੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਕਿੱਲਾ ਤੁਸੀਂ ਐਕਵਾਇਰ ਕਰ ਲਓ ਤੇ ਪੈਦਾਵਾਰ ਵੱਧ ਜੇ। ਕਿਆ ਬੇਸਿਕਲੀ ਆਈਡੀਆ ਦਿੱਤਾ ਤੁਸੀਂ ਮਹਾਰਾਜ? ਏਦਾਂ ਤਾਂ ਤੁਸੀਂ ਸਰਕਾਰ ਬਣਾਈ, ਝਾਂਸੇ ਦੇ ਦੇ ਕੇ, ਝਾਂਸੇ ਦੇ ਦੇ ਕੇ, ਬੇਵਕੂਫ ਬਣਾ ਬਣਾ ਕੇ, ਸਕੀਮਾਂ ਘੜ ਘੜ ਕੇ, ਲੋਕਾਂ ਨੂੰ ਨਵੀਆਂ ਗੱਲਾਂ ਸੁਣਾ ਕੇ। ਹੁਣ ਤੁਹਾਡੀਆਂ ਗੱਲਾਂ ਦੇ ਵਿੱਚ ਪੰਜਾਬ ਦੇ ਲੋਕ ਨਹੀਂ ਆਉਣਗੇ। ਔਰ ਪੰਜਾਬ ਦੇ ਕਿਸਾਨ ਨੂੰ ਕਹਿਣਾ ਚਾਹੁੰਦਾ, ਡਰਨ ਦੀ ਲੋੜ ਨਹੀਂ ਹੈ, ਘਬਰਾਉਣ ਦੀ ਲੋੜ ਨਹੀਂ ਹੈ, ਅਸੀਂ ਤੁਹਾਡੇ ਨਾਲ ਹੈ ਔਰ ਬਿਲਕੁਲ ਤੁਹਾਡੇ ਨਾਲ ਖੜਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਲੈਂਡ ਪੂਲਿੰਗ ਦੀ ਪਾਲਿਸੀ ਜਿਹੜੀ ਪੰਜਾਬ